ਹੁਣ ਇਹ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਰਤਾਕ ਨੀਰ ਸਿੰਘ ਬਾਦਲ ਦੀ ਰਹਿਣ ਮਾਈ ਡੇਟ ਬੰਦਾ ਕਿਹੜਾ ਰਹਿ ਗਿਆ ਕਾਲੀਦਾਲ ਦੇ ਵਿੱਚ ਸੁਹਾਗਾ ਫੇਰ ਕੇ ਰੱਖਦਾ ਤੂੰ ਬੀਬੀ ਜੀ ਗੀਰਕੌਰ ਜੀ ਚਲੇ ਗਏ ਚੰਦੂ ਮੈਰਾ ਸਾਹਿਬ ਚਲੇ ਗਏ ਢੀਂਸਾ ਸਾਹਿਬ ਚਲੇ ਗਏ ਮਲੂਕਾ ਸਾਹਿਬ ਚਲੇ ਗਏ ਵਡਾਲਾ ਸਾਹਿਬ ਚਲੇ ਗਏ ਹੋਰ अनेਕਾਂ ਚਲੇ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਬੀ ਜੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਬਈ ਵਿਚਾਰਿਓ ਕਿ ਐਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚੱਲ ਗਏ ਆਪਾਂ ਟਾਰਾ ਮਾਰਨ ਜੋਗੇ ਰਹਿ ਗਏ ਫੋਕੀਆਂ ਟਾਰਾਂ ਪਰ ਕਹੇ ਦੀ ਸਲਾਹ ਨਹੀਂ ਲਈ ਸਲਾਹ ਕਦੀ ਲਈ ਤਨਖਾਹਾਂ ਬੰਦਿਆਂ ਨੇ ਉਹ ਇੱਕ ਜ਼ਿਮੀਂਦਾਰ ਨੇ ਨਾ ਜੀ ਪਹਿਲੀ ਦੇ ਵਿੱਚ ਜਾਂਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁੱਟਿਆ ਉਹ ਨਾਲ ਤੇ ਉਹਦੇ ਜਿਹੜਾ ਪਿੱਛੇ ਸੀਰੀ ਉਹਨੂੰ ਫੜਾਇਆ ਗਿਆ ਤਾਂ ਆਲੂ ਬੜਾ ਗਰਮ ਹੈ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ ਉਹਨੇ ਦੂਜਾ ਪੁੱਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਯਾਰ ਜੇ ਮੈਂ ਠੰਡਾ ਕਹਿੰਨਾ ਤੂੰ ਵੀ ਠੰਡਾ ਕਹਿੰਦਾ ਜੇ ਮੈਂ ਗਰਮ ਕਹਿੰਨਾ ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ ਆ ਲੋ ਤੋਂ ਨਹੀਂ ਲੈਣੀ ਤੁਹਾਡੀ ਉਹ ਗੱਲ ਬਣ ਗਈ ਆ ਬਦਲ ਸਾਹਿਬ ਤੇ ਇਹ ਤਨਖਾਈਆਂ ਦੇ ਮਗਰ ਲੱਗੇ ਉਹਨਾਂ ਦੇ ਕਹਿਣੇ ਕਹਿਣਾ ਦੇਣੇ ਤੇ ਦੇਣੇ ਰਾਦੇ ਆ ਤੇ ਰਾਦੇ ਵੈਗੁਰਜੀ ਦਾ ਖਾਲਸਾ ਵੈਗੁਰਜੀ ਫਤਿਹ ਮੇਰੇ ਵੀਰੋਂ ਥੋੜਾ ਪੰਜਾਬ ਤੋਂ ਬਾਹਰ ਆਏ ਸੀਗੇ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਆ ਪੰਜਾਬ ਦੇ ਵਿੱਚ ਜੋ ਗੱਲ ਵਾਪਰ ਰਿਹਾ ਕਿ ਕਾਲੀ ਦਾ ਕੀ ਦੁਰਦਸ਼ਾ ਹੋ ਗਈ ਹੈ ਹੁਣ ਇਹ ਵੀ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਰਦਾਰ ਸ਼ਕੀਰ ਸਿੰਘ ਬਾਦਦੀ ਰਹਿਣ ਮਾਈ ਡੇਟ ਤੁਹਾਡਾ ਘਰ ਕੋਈ ਆ ਬਦਲ ਸਾਹਿਬ ਜੋ ਮੇਰੀ ਚ ਕੋਈ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਕਾਲੀਦਾਦ ਦੇ ਵਿੱਚ ਸੁਹਾਗਾ ਫੇਰ ਕੇ ਰੱਖਦਾ ਤੂੰ ਬੀਬੀ ਜੀ ਗਿਰਕੌਰ ਜੀ ਚਲ ਗਏ ਚੰਦੂ ਮਾਇਰਾ ਸਾਹਿਬ ਚਲ ਗਏ ਢੀਂਡਾ ਸਾਹਿਬ ਚਲ ਗਏ ਮਲੂਕਾ ਸਾਹਿਬ ਚਲ ਗਏ ਵਡਾਲਾ ਸਾਹਿਬ ਚਲ ਗਏ ਹੋਰ ਅਨੇਕਾਂ ਚਲ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਬੀ ਜੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਹੀ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਕਦੇ ਵਿਚਾਰਿਓ ਕਿ ਐਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚਲ ਗਏ ਆਪਾਂ ਟਾਰਾ ਮਾਰਨ ਜੋਗੇ ਰਹਿ ਕੇ ਫੋਕੀਆਂ ਟਾਰਾਂ ਪਰ ਕਿਸੇ ਦੀ ਸਲਾਹ ਨਹੀਂ ਲਈ ਸਲਾਹ ਕਿਸੇ ਦੀ ਲਈ ਤਨਖਾਹੀਆਂ ਬੰਦਿਆਂ ਦੀ ਤਨਖਾਹੀਆਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ ਉਹ ਇੱਕ ਜ਼ਿੰਮੇਦਾਰ ਨੇ ਨਾ ਜੀ ਪਹਿਲੀ ਦੇ ਵਿੱਚ ਜਾਂਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁਟਿਆ ਉਹ ਨਾਲ ਦੇ ਉਹਦੇ ਜਿਹੜਾ ਪਿੱਛੇ ਸੀਰੀ ਉਹਨੂੰ ਫੜਾਇਆ ਜਾਂਦਾ ਆਲੂ ਬੜਾ ਗਰਮ ਹੈ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ ਉਹਨੇ ਦੂਜਾ ਪੁਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਯਾਰ ਜੇ ਮੈਂ ਠੰਡਾ ਕਹਿੰਨਾ ਤੂੰ ਹੀ ਠੰਡਾ ਕਹਿੰਦਾ ਜੇ ਮੈਂ ਗਰਮ ਕਹਿੰਨਾ ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ ਆਲੂ ਤੋਂ ਨਹੀਂ ਲੈਣੀ ਤੁਹਾਡੀ ਉਹ ਗੱਲ ਬਣ ਗਈ ਆ ਬਦਲ ਸਾਹਿਬ ਤੁਸੀਂ ਤਨਖਾਈਆਂ ਦੇ ਮਗਰ ਲੱਗੇ ਉਹਨਾਂ ਦੇ ਕਹਣਾ ਕਹਣਾ ਦੇਣਿਆ ਤੇ ਦੇਣਿਆ ਰਾਜਿਆ ਤੇ ਰਾਜਿਆ ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ ਬੀਬੀ ਜ਼ਗੀਰਪੁਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ ਉਹ ਤੁਹਾਨੂੰ ਮਾੜੀ ਲੱਗਦੀ ਸੀ ਕਿਉਂਕਿ ਅਸੀਂ ਤੁਹਾਡੀ ਵਾਲੀ ਝੋਲੀ ਨਹੀਂ ਚੁੱਕਦੇ ਤਾਂ ਭਰਾ ਤੁਹਾਡਾ ਚੋਣੇ ਹਾਂ ਕਿ ਯਾਰੇ ਪਾਰਟੀ ਬਚੀ ਰਹੀ ਜੇ ਪਰ ਤੁਸੀਂ ਹੁਣ ਸਾਡੇ ਮਗਰ ਨਹੀਂ ਲੱਗੇ ਤਾਂ ਤੁਸੀਂ ਪਾਰਟੀ ਦਾ ਬੇੜਾਗਰ ਕਰਤਾ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਜਰਨੈਲ ਸਾਹਿਬ ਜਰਨੈਲ ਸਾਹਿਬ ਨੇ ਮਾਝੇ ਚ ਇਹੋ ਜਿਹਾ ਸੁਹਾਗਾ ਫੇਰ ਤਾਂ ਰਹਿ ਕਿਹੜਾ ਗਿਆ ਜੀ ਮਾਝੇ ਚ ਵੀ ਦੱਸੋ ਮਾਝੇ ਚ ਕਿਹੜਾ ਲੀਟਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ ਚੰਗਾ ਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ ਆ ਰਖੜ ਪੁਨੀਆ ਮੇਲੇ ਤੇ ਮੌਕਾ ਪ੍ਰਸਤ ਲੋਗ ਹੈ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਮਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਇਹ ਵੀ ਦੱਸੋ ਹਾਂ ਲੋਕਾਂ ਨੂੰ ਬਾਕੀ ਦੇ ਹੋ ਗਏ ਮੌਕਾ ਪ੍ਰਸਤ ਆਪਾਂ ਫਿਰ ਕੀ ਆ? ਉੱਥੇ ਤੁਸੀਂ ਆਪ ਦੇ ਖਿਲਾਫ ਬੋਲੇ, ਤੁਸੀਂ ਕਾਂਗਰਸ ਦੇ ਖਿਲਾਫ ਬੋਲੇ, ਤੁਸੀਂ ਭਾਈ ਅਮਰਪਾਲ ਸਿੰਘ ਦੇ ਖਿਲਾਫ ਬੋਲੇ, ਭਾਜਪਾ ਵਰੀ ਕੀ ਮੂੰਹ ਚ ਘੁੰਗਣੀਆਂ ਪੈ ਜਾਂਦੀਆਂ, ਭਾਜਪਾ ਦੇ ਖਿਲਾਫ ਕਿਉਂ ਨਹੀਂ ਬੋਲਦੇ? ਚੱਕਰ ਕੀ ਆ? ਇਹ ਲੋਕਾਂ ਨੂੰ ਦੱਸੋ। ਆਪਾਂ ਮੌਕਾ ਬਰਸਦਾ ਇਹਨੇ ਲੋਕ ਬੇਵਕੂਫ ਨਹੀਂ ਆ। ਇਹ ਲੋਕ ਇਹ ਤਲਬੀਰ ਸਿੰਘ ਦੀਆਂ ਗੱਲਾਂ ਨਹੀਂ, ਲੋਕਾਂ ਦੀਆਂ ਗੱਲਾਂ। ਮੈਂ ਜਦੋਂ ਲੋਕਾਂ ਕੋਲ ਜਾਂਦਾ ਲੋਕ ਮੈਨੂੰ ਦੱਸਦੇ ਆ, ਪੁੱਛਦੇ ਆ, ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ। ਮਜੀਠੀਆ ਉਹਦੇ ਖਿਲਾਫ ਨਹੀਂ ਬੋਲਦਾ। ਤમે ਜੀਠਿਆ ਸਾਹਿਬ ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਕੱਲੀ ਇਕੱਲੇ ਗੱਡੀਆਂ ਲੈ ਕੇ ਕਿਸਦੇ ਘਰ ਜਾਂਦੇ ਜੀ ਨਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਪਰ ਮੈਂ ਸਮਾਂ ਉਹਦੇ ਦੱਸੂ ਸਮਾਂ ਉਹਦੇ ਦੱਸੂ ਮੇਰੇ ਕੋਲ ਸਬੂਤ ਪ੍ਰੂਫ ਆ ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਨਾ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਢਿੰਗੜੇ ਕੋਲ ਨਾ ਜਾਓ ਉਹ ਆਮ ਆਪਾ ਸਾਰੇ ਆਪਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬੰਨ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਾਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪਦੇ ਸੂਲ ਨਹੀਂ ਛੱਡਦਾ ਮੈਂ ਭਾਜਪਾ ਦੇ ਬਹੁਤ ਖਿਲਾਫ ਹਾਂ ਤੇ ਮਜੀਠੀਆ ਸਾਹਿਬ ਨੂੰ ਫਿਰ ਖਿਲਾਫ ਪਰੋਣਾ ਕਿ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਭਾਜਪਾ ਦੇ ਮੈਨੂੰ ਲਾਦੇ ਹੱਕ ਜਿਆ ਰਮਨੀਸ਼ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਇੱਕ ਮਨਿਸਟਰ ਭਾਜਪਾ ਦਾ ਹਜੂਰ ਸਾਹਿਬ ਗਿਆ ਤੇ ਮਜੀਠੀਆ ਸਾਹਿਬ ਤੁਸੀਂ ਬੋਲੇ ਹੀ ਨਹੀਂ ਉਦਾਂ ਤੁਸੀਂ ਕਿਸੇ ਬਾਰੇ ਕਿਸੇ ਦੀ ਕੁੱਤੀ ਵੀ ਮਰ ਜਾਵੇ ਤੁਸੀਂ ਉੱਥੇ ਬੋਲਦੇ ਜੀ ਆ ਬੜੀ ਮਾੜੀ ਗੱਲ ਹੋਈ ਸਾਡੇ ਅਮਰਸਰ ਸਾਹਿਬ ਚ ਜਿਹੜੀ ਘਟਨਾ ਵਾਪਰੀ ਵਾਪਰੀ ਐ ਐਨਆਰਆਈ ਦੇ ਘਰ ਆ ਕੇ ਗੋਲੀਆਂ ਮਾਰੀਆਂ ਤੁਸੀਂ ਉਹ ਵੀ ਪਾਈ ਵਧੀਆ ਕੀਤਾ ਤੁਸੀਂ ਪਾਈ ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਨੂੰ ਰੱਖਿਆ ਕਰਨਗੇ ਜੀ ਸੀਐਮ ਦੀ ਤੁਸੀਂ ਪੋਸਟ ਪਾਦੀ ਆ 16 ਲੱਖ ਦਾ ਬੁੱਢ ਪ੍ਰੋਕਸੀ ਸਾਹਿਬ ਤੁਸੀਂ ਪੋਸਟ ਪਾਦੀ ਤੁਸੀਂ ਐਨਆਰਆਈ ਦੇ ਘਰ ਦੀ ਪਾ ਤੁਸੀਂ ਹੋਰ ਪਾਦੀਆਂ ਹਰ ਜਗ੍ਹਾ ਪਾਉਂਦੇ ਹੋ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ ਭਾਜਪਾ ਦੇ ਮੁੱਦੇ ਤੇ ਕਿਉਂ ਨਹੀਂ ਇਹ ਬੋਲਦੇ ਬਾਦਲ ਸਾਹਿਬ ਕਹਿੰਦੇ ਆ ਸਾਡੇ ਤਖਤਾਂ ਤੇ ਕਬਜ਼ੇ ਕਰਕੇ ਬੀਜੇਪੀ ਤੁਸੀਂ ਕਿਉਂ ਨਹੀਂ ਇਹ ਕਹਿੰਦੇ ਤੁਸੀਂ ਵੀ ਕੋ ਸਾਡੇ ਤਖਤਾ ਤੇ ਬੀਜੇਪੀ ਨੇ ਕਬਜ਼ੇ ਕਰ ਲਿਆ ਪਰ ਕੁਛ ਦਾਲ ਚਕਾਲਾ ਇਸ ਕਰਕੇ ਨਹੀਂ ਤੁਸੀਂ ਬੋਲਦੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜੇ ਰਹਿ ਗਿਆ ਮਜੀਠੀਆ ਸਾਹਿਬ ਲੋਕਾਂ ਨੂੰ ਤੁਸੀਂ ਮੂਰਖਣਾ ਭਰਾਓ ਤੁਸੀਂ ਅੱਛਾ ਹੋਰ ਗੱਲ ਸੁਣੋ ਤੁਸੀਂ ਗੱਲ ਕਰਦੇ ਜਿਉਂ ਉਹਨਾਂ ਦੇ ਬੰਦੀ ਸਿੰਘਾ ਜੀ ਬੜੀ ਵਧੀਆ ਗੱਲ ਕਰਦੇ ਜੀ ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਜੀ ਮਜੀਠੇੋਂ ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਵਰਗਾ ਮਜੀਠੇ 'ਚ ਕਾਫੀ ਤੁਸੀਂ ਆਪਦੇ ਮਜੀਠੇੋਂ ਇੱਕ ਜਥਾ ਤੋਰੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਜੀਠੀਓ ਜਿਹਾ ਤੋਰੋ ਤੇ ਦਿੱਲੀ ਲੈ ਕੇ ਜਾਵਾਂ ਫੇਰ ਮੈਂ ਵਿਹਣਾ ਭਲਾ ਤੁਹੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕੇ ਹੱਥ ਚ ਜੇ ਸੋ ਇਸ ਕਰਕੇ ਲੋਕਾਂ ਨੂੰ ਸਲਾਵਾ ਦੇ ਦੇਣੀਆਂ ਪਰ ਆਪ ਨਹੀਂ ਕੱਖ ਕਰਨਾ ਸੋ ਇਸ ਕਰਕੇ ਮਜੀਠੀਆ ਸਾਹਿਬ ਹੁਣ ਬਾਰਾ ਲੋਕਾਂ ਨੂੰ ਮੂਰਖ ਬਣਾਇਆ ਗੱਡੀ ਨਹੀਂ ਚੱਲਨੀ ਲੋਕ ਬੜੇ ਸਿਆਣੇ ਹੋ ਗਏ ਆ ਤੇ ਬਹੁਤ ਤੁਹਾਡਾ ਧੰਨਵਾਦ ਤੁਸੀਂ ਰਲ ਮਿਲ ਕੇ ਜਿਹੜਾ ਅਕਾਲੀ ਦਲ ਦਾ ਭੂ ਪਤਾ ਸੁਨਹਿਰੀ ਅਖ਼ਰਾ ਚ ਲਿਖਿਆ ਜਾਊਗਾ ਇਤਿਹਾਸ ਲਿਖਿਆ ਜਾਣਾ ਕਿ 10 ਸਾਲ ਸਰਕਾਰ ਰਹੀ ਹੋਵੇ ਤੇ ਬਾਅਦ ਚ 10 ਸਾਲਾਂ ਬਾਅਦ ਪਾਰਟੀ ਖਤਮ ਹੋ ਜੇ 13% ਵੋਟ ਤੁਹਾਨੂੰ ਸਾਰੀ ਪਈ 13% ਐਮਪੀ ਚ ਵੋਟ ਪਈ ਉਹ ਚੋਂ ਬਠਿੰਡਾ ਕੱਢਦੇ ਉਹ ਤੇ ਪੰਜਾਬ ਚ 6% ਰਏ ਜਾਂਦੀ ਤਾਂ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਦੀ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾਂ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕਾਲੀਦਾਨ ਨੂੰ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਆ ਨੱਪ ਦਿਓ ਜੀ ਕਿੱਲੀ ਕੋਈ ਇਹਨੂੰ ਕੁੱਤਾ ਕਿਸੇ ਨੂੰ ਮੇਰੇ ਮੂੰਹ ਪੈਣਾ ਗਿਆ ਗਾਲਾਂ ਨਿਕਲਦੀਆਂ ਐੜੀ ਐੜੀ ਗੰਦਾਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕੱਢਦੇ ਲੋਕਾਂ ਨੂੰ ਹੈ ਮਨਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਏ ਤੇ ਤੁਹਾਡਾ ਇਹ ਇਹ ਜਿਹੜਾ ਅੰਤ ਉਹਦੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ ਹੁਣ ਤੇ ਜਿਹੜੀ ਉਹ ਮੋਹਰ ਲੱਗੀ ਆ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤ